ਦੋਸਤੋ ਅੱਜ ਬੜੀ ਹੀ ਦਿਲਚਸਪ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂ ਸਾਲ 1971 ਪਾਕ-ਭਾਰਤ ਜੰਗ ਖਾਲੜਾ ਸੈਕਟਰ ਦੇ ਮਕਾਮ ਤੇ ਭਾਰਤੀ ਫੌਜ ਦੀ ਪਲਟਨ ਦੀ ਕੀਆਦਤ ਕਰਨ ਦੇ ਨੇ ਮੇਜਰ ਸਰਦਾਰ ਰਵਿੰਦਰ ਸਿੰਘ ਮਾਨ ਤੇ ਉਹਨਾਂ ਦੇ ਮੁਕਾਬਲੇ ਦੇ ਦੂਸਰੇ ਪਾਸੇ ਪਾਕਿਸਤਾਨੀ ਫੌਜ ਦੀ ਪਲਟਨ ਦੀ ਕੀਆਦਤ ਕਰਨ ਦੇ ਨੇ ਮੇਜਰ ਜ਼ੁਲਫਕਾਰ ਅਹਿਮਦ ਦਿਲੋ ਦੋਵੇਂ ਜਵਾਨ ਆਪਣੀ ਆਪਣੀ ਪਲਟਨ ਦੀ ਕੀਆਦਤ ਕਰਦੇ ਆਪਣੇ ਆਪਣੇ ਮੁਲਕਾਸਤੇ ਦਿਲੋ ਜਾਨ ਤੋਂ ਲੜਦੇ ਨੇ ਤੇ ਜਿਸ ਤਰ੍ਹਾਂ ਕਿ ਉਹਨਾਂ ਨੂੰ ਲੜਨਾ ਚਾਹੀਦਾ ਵੀ ਹੈ ਕਿਉਂਕਿ ਤੁਹਾਨੂੰ ਵੀ ਪਤਾ ਹੈ ਜਦੋਂ ਇੱਕ ਬੰਦਾ ਫੌਜ ਚ ਭਰਤੀ ਹੁੰਦਾ ਤੇ ਕਸਮ ਦਿੰਦਾ ਕਿ ਮੈਂ ਆਪਣੇ ਮੁਲਕ ਤੇ ਆਪਣੀ ਕੌਮ ਦੀ ਹਿਫਾਜ਼ਤ ਕਰਾਂਗਾ ਇਨਾਂ ਦੋਵੇਂ ਜਵਾਨਾਂ ਨੇ ਆਪਣੀ ਕਸਮ ਨਿਭਾਈ ਤੇ ਆਪਣੇ ਆਪਣੇ ਮੁਲਕ ਹਾਸਤੇ ਇਨਾਂ ਪੂਰੀ ਤਰ੍ਹਾਂ ਜੰਗ ਲੜੀ ਜੰਗ ਦੇ ਦੌਰਾਨ ਜਿਸ ਤਰ੍ਹਾਂ ਕਿ ਵਾਇਰਲੈਸ ਚੱਲਦੀ ਏ ਇੱਕ ਦੂਸਰੇ ਨੂੰ ਪਤਾ ਲੱਗਦਾ ਕਿ ਦੂਸਰੇ ਪਾਸੇ ਕਿਹੜੀ ਪਲਟਨ ਹੈ ਕਿਹੜੀ ਯੂਨਿਟ ਹੈ ਕਿਹੜੀ ਬਰਗੇਡ ਹੈ ਕੌਣ ਲੀਡ ਕਰਦਾ ਪਿਆ ਇਸੇ ਤਰ੍ਹਾਂ ਹੀ ਪਾਕਿਸਤਾਨੀ ਮੇਜਰ ਜ਼ulfiqar Ahmed Dhillo ਜਿਨ੍ਹਾਂ ਨੂੰ ਪਤਾ ਲੱਗਦਾ ਕਿ ਮੇਰੇ ਸਾਹਮਣੇ ਜਿਹੜਾ ਇਸ ਵਕਤ ਪਲਟਨ ਦੀ ਕਾਇਦਤ ਕਰਨ ੜਿਆ ਉਹ ਮੇਜਰ ਰੁਬਿੰਦਰ ਸਿੰਘ ਮਾਨ ਹੈ ਇੱਥੇ ਪੰਜਾਬੀਅਤ ਜੋਸ਼ ਮਾਰਦੀ ਹੈ ਸੀਸਫਾਇਰ ਤੋਂ ਬਾਅਦ ਜਿਸ ਤਰ੍ਹਾਂ ਕਿ ਅੱਗੇ ਚੱਲ ਕੇ ਤੁਸੀਂ ਵੀਡੀਓ 'ਚ ਸੁਣੋਗੇ ਜਲਦਾਰ ਰਵਿੰਦਰ ਸਿੰਘ ਮਾਨ ਦੱਸਦੇ ਨੇ ਕਿ ਮੇਰੇ ਕੋਲ ਮੇਰਾ ਇੱਕ ਸਬੋਡੀਨੇਟ ਆਇਆ ਉਹਨੇ ਆ ਕੇ ਮੈਨੂੰ ਮੈਸੇਜ ਕੀਤਾ ਕਿ ਮੇਜਰ ਢਿੱਲੋ ਸਾਹਿਬ ਤੁਹਾਡੇ ਨਾਲ ਮਿਲਣਾ ਚਾਹੁੰਦਾ ਹੈ ਦੋਸਤੋ ਇਹਨਾਂ ਦੋਨੋਂ ਦੀ ਇੱਥੇ ਮੁਲਾਕਾਤ ਹੁੰਦੀ ਹੈ ਉਹ ਅਹਿਵਾਲ ਵੀ ਤੁਸੀਂ ਅੱਗੇ ਵੀਡੀਓ 'ਚ ਸੁਣੋਗੇ ਦੋਵਾਂ ਦਾ ਤਾਰਫ ਹੁੰਦਾ ਹੈ ਤੇ ਸਰਦਾਰ ਰਵਿੰਦਰ ਸਿੰਘ ਮਾਨ ਉਹ ਆਪਣਾ ਫੈਮਿਲੀ ਤਾਰਫ ਕਰਵਾਉਂਦੇ ਨੇ ਬੁਰੀਆਦੀ ਤੌਰ ਤੇ ਸਰਦਾਰ ਰਵਿੰਦਰ ਸਿੰਘ ਮਾਨ ਜਿਹੜੇ ਨੇ ਉਹਨਾਂ ਦਾ تعلق ਪਾਕਿਸਤਾਨ ਲੈਂਦੇ ਪੰਜਾਬ ਦੇ ਵਿੱਚ ਜ਼ਿਲ੍ਹਾ ਸ਼ਹੀਪੁਰਾ ਦਾ ਤ ਮਾਨ ਵਾਲਾ ਤੁਸੀਂ ਸਰਦਾਰ ਰਵਿੰਦਰ ਸਿੰਘ ਮਾਨ ਜਿਹੜੇ ਨੇ ਉਹ بیٹے ਸਨ ਸਰਦਾਰ ਵਰਜਿੰਦਰ ਸਿੰਘ ਮਾਨ ਤੇ ਪੋਤੇ ਸਨ ਸਰਦਾਰ ਬਹਾਦਰ ਸਰਦਾਰ ਦਵਿੰਦਰ ਸਿੰਘ ਮਾਨ ਰਈਸ ਆਫ ਮਾਨਾ ਵਾਲਾ ਇਸ ਤੋਂ ਇਲਾਵਾ ਇਹ ਨਵਾਸੇ ਸਨ ਸਰਦਾਰ ਇਛਰਾ ਸਿੰਘ ਵੜੈਜ ਦੇ ਜਿਹੜੇ ਕਿ ਮਢਿਆਲਾ ਵੜੈਜ ਦੇ ਵਿੱਚ ਰਹਿੰਦੇ ਸਨ ਨਾਨਕਾ ਪਰਿਵਾਰ ਇਹਨਾਂ ਦਾ ਸਾਰਾ ਮਢਿਆਲਾ ਵੜੈਜ ਦੇ ਵਿੱਚ ਸੀ ਜਦ ਕਿ ਦੂਸਰੀ ਤਰਫ ਪਾਕਿਸਤਾਨੀ ਜਵਾਨ ਮੇਜਰ ਜ਼ulfiqar احمد ਲੋਹ ਜਿਹੜੇ ਕਿ بیٹے ਸਨ ਇੱਕ ਮਹਰੂਫ ਸਿਆਸੀ ਤੇ ਸਮਾਜੀ ਸ਼ਖਸੀਅਤ ਚੌਧਰੀ ਲਾਲ ਖਾਨ ਸਾਹਿਬ ਦੀ ਚੌਧਰੀ ਲਾਲ ਖਾਨ ਸਾਹਿਬ دنے قیام پاکستان تو پہلا انیس سو چھتی تو لے کے قیامی پاکستان تک تحریک پاکستان دے سرگرم رکن رہے جنہ کے قائد اعظم دا ساتھ کہ قیام پاکستان تو بعد ضلع شہو پورا دے پہلے ضلع چیئرمین بنے ਉਸ ਤੋਂ ਬਾਅਦ 1962 ਦੇ ਵਿੱਚ ਉਹ ਐਮਐਨਏ ਦਾ ਵੀ ਇਲੈਕਸ਼ਨ ਲੜਿਆ ਜਿਹੜਾ ਕੋ ਕਾਮਯਾਬ ਹੋਇਆ 1972 ਚ ਉਹਨਾਂ ਦੀ ਵਫਾਤ ਤੋਂ ਬਾਅਦ ਚੌਰੀ ਨਸਾਰਾ ਮਟੇ ਲੋ ਜਿਹੜੇ ਵਿੱਚ ਉਹ ਲਾਲ ਖਾਨ ਸਾਹਿਬ ਦੇ ਪੁੱਟੇ ਸਨ ਉਹ ਸਿਆਸਤ ਚ ਆਏ ਇਸੇ ਤਰ੍ਹਾਂ 1993 ਦੇ ਵਿੱਚ ਰਿਟਾਇਰਮੈਂਟ ਤੋਂ ਬਾਅਦ ਬਰਗੇਡੀਅਰ ਰਿਟਾਇਰ ਜ਼ulfqar ਰਮਟੇ ਲੋ ਉਹ ਖੁਦ ਸਿਆਸਤ ਚ ਆਏ ਤੇ 1997 ਦੇ ਵਿੱਚ ਸਬਾਈ ਵਜ਼ੀਰ-ਏ-ਤਾਲੀਮ ਵੀ ਮقرਰ ਰਿਹਾ 2002 ਚ ਉਹਨਾਂ ਨੇ ਐਮਪੀ ਐਮਐਨਏ ਦਾ ਇਲੈਕਸ਼ਨ ਲੜਿਆ ਜਿੱਦੇ ਚ ਉਹ ਕਾਮਯਾਬ ਹੋਏ ਉਸ ਤੋਂ ਬਾਅਦ 2009 ਦੇ ਵਿੱਚ ਉਹਨਾਂ ਦੀ ਵਫਾਤ ਹੋ ਜਾਂਦੀ ਹੈ ਦੀ وفات ਤੋਂ ਬਾਅਦ ਹਰ ਦਿਲ ਅਜ਼ੀਜ਼ ਸ਼ਖਸੀਅਤ ਉਮਰ आफताब ਢਿੱਲੋ ਸਾਹਿਬ ਜਿਹੜੇ ਕਿ ਸਿਲਸਲੇ ਨੂੰ ਲੈ ਕੇ ਅੱਗੇ ਚੱਲਦੇ ਨੇ ਪਏ ਜਿਹੜੇ ਕਿ ਐਮਪੀਏ ਵੀ ਰਹਿ ਚੁੱਕੇ ਨੇ ਇੱਥੇ ਨਾ ਦੋਵਾਂ ਜਵਾਨਾਂ ਦੇ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਏ ਦੋ ਮਾ ਇਕੱਠੇ ਗੁਜ਼ਰਦੇ ਨੇ ਇਹਨਾਂ ਦੇ ਉਸ ਤੋਂ ਬਾਅਦ ਆਪਣੇ ਆਪਣੇ ਯੁਨਤਾ 'ਚ ਵਾਪਸ ਚਲੇ ਜਾਂਦੇ ਨੇ ਫਿਰ ਇਹ ਨਜ਼ਰ ਰابطਾ ਨਹੀਂ ਹੁੰਦਾ 71 ਤੋਂ ਬਾਅਦ ਅੱਜ 2025 ਦੇ ਵਿੱਚ ਬਰਗੇਡੀਅਰ ਸਾਹਿਬ ਨੂੰ ਅੱਜ ਵੀ ਸਾਰੇ ਵਾਕਿਆਤ ਯਾਦ ਸਨ ਤੇ ਬ੍ਰਿਗੇਡੀਅਰ ਜ਼ਲਫਕਾਰ ਅਹਿਮਦ ਢਿੱਲੋ ਸਾਹਿਬ ਤੇ ਇਸ ਦੁਨੀਆ 'ਚ ਨਹੀਂ ਰਹੇ ਲੇਕਿਨ ਉਹਨਾਂ ਦੇ ਭਾਈ ਉਮਰ ਹਫਤਾਬ ਢਿੱਲੋ ਸਾਹਿਬ ਦੇ ਵਾਲਦ ਸਾਹਿਬ ਉਹ ਵੀ ਤੇ ਬਾਕੀ ਫੈਮਿਲੀ ਵੀ ਬੜਾ ਖੁਸ਼ ਹੋਏ ਉਹ ਅੱਗੇ ਚੱਲ ਕੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਉਹ ਹੀ ਮੈਂ ਇਹਨਾਂ ਨੂੰ ਇਹਨੂੰ ਦੱਸਣ ਦੇ ਸੀ ਵਕਾਰ ਨੂੰ ਇੱਕ ਨੂੰ ਮੈਂ ਕਿਹਾ ਯਾਰ ਉਹ ਕਤਲ ਦੇ ਵਿੱਚ ਹੋਇਆ ਇੰਜ ਵੀ ਜਦੋਂ ਸੀਜ਼ ਫਾਇਰ ਹੋ ਗਿਆ ਉਹ ਸੀਜ਼ ਫਾਇਰ ਕੀ ਹੁੰਦਾ ਐਵੇਂ ਇੱਕ ਇਹ ਥੋੜਾ ਉੱਤੇ ਬੁੱਤੀਆਂ ਲੱਗੀਆਂ ਹੁੰਦੀਆਂ ਨੇ ਉਹ ਐਵੇਂ ਇੱਕ ਛੋਟੀ ਜੀ ਤਾਰ ਵਿੱਚ ਆਦੇ ਦੀ ਉਹ ਦੂਜੇ ਪਾਸੇ ਜਦੋਂ ਇਹ ਕਹਿੰਦੇ ਕਿ ਸਾਡੇ ਜੀ ਬੰਦੇ ਰਾਤੀ 1 ਵਜੇ ਸੀਸਫਾਇਰ ਜਰ ਹੋਇਆ ਐ ਇਸ ਦਰਖਤ ਦੇ ਥੱਲੇ ਸੀ ਉਹ ਦਰਖਤ ਲੋ ਜੀ ਤੁਹਾਡੇ ਵੱਲ ਚਲਾ ਗਿਆ ਜਦ ਤੱਕ ਫੈਸਲਾ ਨਹੀਂ ਹੁੰਦਾ ਫਿਰ ਆਫ ਕੋਰਸ ਇੰਟਰਨੈਸ਼ਨਲ ਬਾਰਡਰ ਤੇ ਆ ਜਾਈਦਾ ਹੈ ਹਾਂ ਜੀ ਅੱਛਾ ਜੀ ਤੇ ਜਦੋਂ ਹੋ ਗਿਆ ਤੇ ਅਗਲੇ ਦਿਨ ਮੇਰਾ ਨਾਇਬ ਸੁਵਿਧਾਰਕ ਹੁਣ ਅਮਰ ਸਿੰਘ ਚੋਹਾਨ ਉਹ ਮੈਨੂੰ ਕਹਿੰਦਾ ਸਾਬ ਪਾਕਿਸਤਾਨੀ ਕੰਪਨੀ ਕੁਮਾਨੋ ਸਾਹਿਬ ਮਿਲਣਾ ਚਾਹਤੇ ਆ ਮੈਂ ਕਿਹਾ ਹੋ ਸਕਦਾ ਕੋਈ سیز فائر چاہی در ادھر کو گل ہوئے تے میں کہا چلو تو وہ جو دو آیا تے ضرورکار علی مسکرانہ مسکرانہ آ رہے کہتا ہے کی حال ہے میں کہا میرا ٹھیک ہے اپنی سوال تسی تو آرہ کی حال ہے آواز آ رہی ہے میری تو آ رہی ہے جی آ رہی ہے کہا لگا کہ میں نے پتہ لگا سی میرے سامنے مان ہے تھے پھر میں کہا تسی کنم ہے ٹھلو ہاں ਇਹ ਰੋਤੇ ਬਾਬਾ 2 ਮਹੀਨੇ ਜਦ ਤੱਕ ਰ ਗੱਪਸ਼ਪ ਲੱਗਦੀ ਰਹੀ ਚਾ ਚੁਪੀ ਨਾ ਉਤੋਂ ਮੇਰੇ ਘਰ ਚ ਅਜ਼ੁਲਫਕਾਰ ਚਲੇ ਗਿਆ ਸੀ ਟੈਕਨੀਕਲ ਸਟਾਫ ਤੋਂ ਲੱਜ ਤੇ ਹੋਰ ਤੁਸੀਂ ਸੌ ਕੀ ਕਰਦੇ ਹੋ ਤੁਸੀਂ ਅੱਜ ਕੱਲ ਪੋਲਿਟਿਕਸ ਚ ਹਾਂਜੀ ਮੇਰਾ ਬੇਟਾ ਬੈਠਾ ਜੀ ਇਹਨੂੰ ਮੈਂ ਪੋਲਿਟਿਕਸ ਕਰਾਇਆ ਬੇਟੇ ਨੂੰ ਅੱਛਾ ਤੇ ਪਹਿਲੋ ਸਾਡੇ ਵਾਲਦ ਸਾਹਿਬ ਸਨ ਉਹ ਕਰਦੇ ਰਹੇ ਹਾਂ ਫਿਰ ਉਸ ਤੋਂ ਵਾਲਦ ਸਾਹਿਬ 73 ਚ ਫੌਤ ਹੋਏ ਨਾ ਤੇ ਫਿਰ ਮੇਰਾ ਭਾਈ ਸਿਚੋਰ ਨਸਾਰ ਬਰਗੇੜੀਆ ਸਾਹਿਬ ਤੋਂ ਛੋਟਾ ਫਿਰ ਉਹ ਕਰਦਾ ਰਿਹਾ ਪੋਲਿਟਿਕ ਅੱਛਾ ਫਿਰ ਉਹ ਫੌਤ ਹੋਇਆ 92 ਤੇ ਫਿਰ ਬਰਗੇੜੀਆ ਸਾਹਿਬ ਰਿਟਾਇਰ ਹੋ ਕੇ ਆ ਗਏ ਨਾ ਤੇ ਫਿਰ ਬਰਗੇੜੀਆ ਸਾਹਿਬ ਕਰਦੇ ਰਹਿਣੇ ਉਹ ਮੈਨੂੰ ਮੈਂ ਆਪਣੇ ਬੇਟੇ ਨੂੰ ਭਾਈ ਅੱਛਾ ਹਾਂ ਆ ਮੈਨੂੰ ਖਬਰ ਤੇ ਮਿਲ ਜੀ ਰਹੀ ਕਿਉਂਕਿ ਜਦੋਂ ਮੈਂ ਉਧਰ ਕਮਾਂਡ ਕਰ ਰਿਹਾ ਸੀ ਬਰਗੇਰ ਤੇ ਉੱਥੇ ਨਾ ਹਰ ਸਾਲ ਮਿਲਟਰੀ ਟਾਕ ਜਿਹੜੇ ਬਾਹਰ ਦੇ ਦੁਕਾ ਦੇ ਹੁੰਦੇ ਨੇ ਐਮਬੈਸੀ ਦੇ ਨਾਲ ਉਹ ਆਉਂਦੇ ਸਰ ਤੇ ਉਹ ਛੋਟੀ ਜੀ ਬਰੀਫਿੰਗ ਹੁੰਦੀ ਸੀ ਹਾਂਜੀ ਔਰ ਉਹਨਾਂ ਦੀ ਇੱਕ ਟੀ ਪਾਰਟੀ ਤੋਂ ਉੱਤੇ ਫਿਰ ਮੈਨੂੰ ਪਾਕਿਸਤਾਨੀ ਅਧਿਮੀ ਮਿਲਿਆ ਹੂੰ ਫਿਰ ਮੈਂ ਗੱਲ ਕਰ ਰਿਹਾ 92 93 ਤੇ ਮੈਂ ਜ਼ਿਕਰ ਕੀਤਾ ਮੈਂ ਕਿਹਾ ਜ਼ੁਲਫਕਾਰ ਜ਼ੁਲਫਕਾਰ ਲੋਕਾਂ ਨੇ ਸਰ ਆ ਬਿਕਮਪੀਰ ਹੋ ਗਏ ਔਰ ਫਿਰ ਰਟਾਇਰ ਹੋ ਗਿਆ ਤੇ ਉਹ ਮੈਨੂੰ ਇਹ ਪਤਾ ਸੀ ਕਿ ਜ਼ੁਲਫਕਾਰ ਹੈ ਬਿਕਮਪੀਰ ਕੀਤੇ ਔਰ ਉਹ ਹੋ ਗਿਆ ਆਰ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਸੀ ਉਹਨਾਂ ਦਾ ਬੱਚਿਆਂ ਦਾ ਕੀ ਹਾਲ ਹੈ ਕਿਵੇਂ ਚੱਲ ਰਿਹਾ ਹੈ ਬਸ ਹੋਰ ਤੇ ਇਹ ਹੀ ਇੱਕ ਬੜਾ ਮਿਲ ਕਰ ਰਿਹਾ ਸੀ ਸੋ ਤੁਹਾਰ ਨਾਲ ਗੱਲਬਾਤ ਹੋ ਗਈ ਹੋਏ ਹੈ ਉਹ ਰਿਟਾਇਰਮੈਂਟ ਤੇ ਉਹਨਾਂ ਦੀ ਕੋਈ ਸੀ ਹੋਈ ਉਹਨਾਂ ਦਾ ਤੇ ਨਾ ਨਜ਼ਿਮੀਦਾਰਾ ਕਰਨ ਦਾ ਤੇ ਉਹ ਰਿਟਾਇਰਮੈਂਟ ਆਪ ਲੈ ਕੇ ਆ ਗਏ ਸਨ ਹਾਂ ਉਹ ਕਿਸਣਾ ਵੀ ਹੈ ਉਹ ਨੈਚੁਰਲੀ ਉਹ ਸਾਡਾ ਤੇ ਮਾਨਾ ਵਾਲਾ ਹੈ ਨਾ ਸਿਕਰੀ ਦੇ ਨਾਲ ਮਾਨਾ ਵਾਲਾ ਆ ਹਾਂਜੀ ਹਾਂ ਅਸੀਂ ਮਾਨਾ ਵਾਲੇ ਤੋਂ ਆ ਅੱਛਾ ਅੱਛਾ ਤੇ ਉਹ ਅੱਜ ਜਦੋਂ ਸੰਸਾਰ ਵੀ ਵਾਪਸ ਆਇਆ ਉਹਨਾਂ ਦੱਸਿਆ ਵੀ ਉਹ ਮਾਨਾ ਵਾਲੇ ਤੋਂ ਹੈ ਹੋਰ ਵੀ ਪੜ੍ਹ ਲਿਆ ਕਿ ਤੂੰ ਫਿਰ ਕਾਹ ਵੀ ਮਿਲਣਾ ਹੈ ਕਿਤੇ ਆ ਵਿਕਸਾਪ ਆਏ ਤੁਹਾਡੇ ਰਿਸ਼ਤੇ ਦਾ ਜਿਹੜੇ ਨਜ਼ੀਰ ਵੀ ਰਹਿੰਦੇ ਚ ਆਪਣਾ ਪੁਲਿਸ ਚ ਸਨ ਹਾਂ

ਬ੍ਰਿਗੇਡੀਅਰ ਸਾਹਿਬ ਸਰ ਦੇ ਬੇਟੇ ਨੇ ਉਮਰ आफताब ਢਿੱਲੋ ਸਾਹਿਬ ਜਿਹੜੇ ਸਾਡੇ ਇਥੋਂ ਦੇ ਐਮਪੀ ਨੇ ਇਸ ਇਲਾਕੇ ਦੇ ਇਹ اچھا ਇਹ ਐਮਪੀ ਨੇ ਮਾਈਕ ਤੇ ਲਗਾ ਦੇ ਜੀ ਜੀ ਜਿਸਾ ਐਮਐਨਏ ਹੁੰਦਾ ਹੈ ਆ ਵੀ ਜੀ ਆ ਤੁਹਾਡੇ ਹੋ ਤੇ ਮੈਂਬਰ ਨੈਸ਼ਨਲ ਵੀ ਤਾਂ ਵੀ ਸਾਡੇ ਐਮਪੀ ਹੁੰਦਾ ਐਕਸੈਮ ਥਿੰਗ ਬਿਲਕੁਲ ਨਹੀਂ

ਤੇ ਜਿਹੜਾ ਸੁਭਾਈ ਅਸੈਂਬਲੀ ਆ ਉਹਨੂੰ ਐਮ ਐਲ اے ਕਹਿੰਦੇ ਬਸ ਆ ਫਰਕ ਆ ਬਸ ਸਾਡਾ ਜਿਹੜਾ ਸੀ ਐਮ ਪੀ ਇਸ ਕਹਿੰਦੇ ਆ ਸੁਭਾਈ ਅਸੈਂਬਲੀ ਨੂੰ ਔਰ ਐਮ ਐਨ ਇਸ ਨੂੰ ਜਿਹੜਾ ਨੈਸ਼ਨਲ ਅਸੈਂਬਲੀ ਐਮ ਐਨ ਇਸ ਕਹਿੰਦੇ ਆ ਜੀ ਇਸ ਇਤੇ ਅੱਛਾ ਬੜੀ ਅੱਛੀ ਗੱਲ ਆ ਉਹ ਗਲਤੀ ਕੋਈ ਐ ਕੋਈ ਦਾ ਫਰਕ ਪਈ ਆ ਇਸ ਤਰ੍ਹਾਂ ਹੀ ਆ ਜੀ ਬਿਲਕੁਲ ਇਸੇ ਤਰ੍ਹਾਂ ਹੈ ਵਕਾਰ ਸਾਹਿਬ ਨੇ ਦੱਸਿਆ ਤੁਹਾਡੇ ਵੱਲੋਂ ਬੜੀ ਖੁਸ਼ੀ ਮਹਿਸੂਸ ਹੋਈ ਜੀ ਤੁਸੀਂ ਅੱਜ ਵੀ ਯਾਦ ਰੱਖਿਆ ਹੋਇਆ ਹੈ ਬਰਗੇਡ ਸਾਹਿਬ ਦੇ ਹਵਾਲੇ ਦੇ ਨਾਲ اور نہیں ਤੁਹਾਨੂੰ ਦਸੀਏ ਕਿ 2 ਮਹੀਨੇ ਤੇ ਅਸੀਂ ਇਕੱਠੇ ਰਹੇ ਜੀ ਉਹ ਤੇ ਬੈ ਕੇ ਚਾਹ ਪੀਂਦੇ ਤੇ ਫਾਜ਼ਲ ਮੁਹਾਰਰ ਮੈਨੂੰ ਆਖਣਾ ਭਾਈ ਹੁਣ ਸੀਸ ਵਾਰ ਕਿੱਧਰ ਵਲਟ ਕਰੀਏ ਮਤਲਬ ਕੰਬਲ ਜਿਹੜਾ ਅਰੇ ਤੇਰੇ ਮਾਲ ਵਿੱਚ ਆਇਆ ਤੂੰ ਤੂੰ ਬੈਠਿਆ ਮੈਸੇਆ ਕਦੀ ਉਹ ਚਾਹ ਤੇ ਪਕੌੜੇ ਆਦਰ ਕਦੀ ਸਾਡੇ ਮੁੰਡਿਆਂ ਦੇ ਲੰਗਰ ਤੇ ਉਹ ਕਦੀ ਆਉਂਦੇ ਮੁੰਡਿਆਂ ਦੇ ਲੰਗਰ ਤੇ ਫਿਰ ਉਹ ਬਾ ਦੋ ਮਹੀਨੇ ਬਾ ਮੇਰੇ ਕਲ ਜੀ ਜ਼ulfqar ਚਲੇ ਗਿਆ ਸਟਾਫ ਕਾਲਜ ਜੀ ਉਹ ਕੰਟੈਕਟ ਆ ਮੈਨੂੰ ਅੱਖ ਲੱਗਾ ਵੀ ਕਿ ਮੈਂ ਟੈਕਨੀਕਲ ਸਟਾਫ ਕਾਲਜ ਆ ਰਹਾ ਮੈਂ ਯਾ ਜੱਤਾ ਉਹ ਕਿੱਥੋਂ ਟੈਕਨੀਕਲ ਦੀ ਸਮਝ ਆ ਕੇ ਕਸਟਮਰ ਆਪ ਕੋ ਤਾਂ ਮਜ਼ਾਕ ਚੱਲ ਰਿਹਾ ਅੱਛਾ ਬਿਲਕੁਲ ਸਹੀ ਫਿਰ ਉਹ ਯਾ ਉੱਥੇ ਫਿਰ ਦੂਜਾ ਮੁੰਡਾ ਸੀ ਇਹਨਾਂ ਦਾ ਉਹ ਮੇਰੇ ਖਿਆਲ ਫਲਟਨ ਦਾ ਐਡਜੂਟੈਂਸ ਸੀ ਜ਼ਫਰ ਜੀ ਉਹਨਾਂ ਮੈਨੂੰ ਇੰਟਰੋਡਿਊਸ ਕਰਾ ਗਿਆ ਕਿ ਭਾਈ ਮਾਨ ਮੇਰੇ ਤੋਂ ਬਾਅਦ ਜ਼ਫਰ ਇਹ ਕੰਪਨੀ ਨੂੰ ਕਮਾਂਡ ਕਰ ਰਿਹਾ ਹੈ ਕੋਈ ਬਹੁਤ ਅੱਛਾ ਜੀ ਸੀ ਬਹੁਤ ਹੀ ਜ਼ਫਰ ਯੂ نو ਵੈਰੀ ਹੈਂਡਸਮ ਗਾਈ ਮੇਰੇ ਖਿਆਲ ਜੀ ਉਹ ਪੋਟੋ ਹਾਰ ਤੋਂ ਸੀ ਜਾਂ ਸਾਥੇ ਇਹੋ ਜਿਹਾ ਜਗਾ ਬਿਲਕੁਲ ਐਸਾ ਹੀ ਐਸਾ ਬੜਾ ਹੀ ਆ ਤੁਹਾਨੂੰ ਜਾਣਦੇ ਉਹਨੂੰ ਨਹੀਂ ਜ਼ਫਰ ਨੂੰ ਨਹੀਂ ਜਾਣਦੇ ਹੋ ਮੈਂ ਨਹੀਂ ਜਾਣਦਾ ਜੀ ਉਹ ਜ਼ਹੀ ਗੱਲ ਹੈ ਉਹ ਮੇਰੀ ਤੇ ਕੋਈ ਐਸੀ ਮੁਲਾਕਾਤ ਨਹੀਂ ਤੇ ਆਪਣਾ ਥੋੜਾ ਜੀ ਗੱਲ ਇੱਕ ਹੈ ਭਈ ਖੂਨ ਦੇ ਤੇ ਨਹੀਂ ਨਾ ਬਦਲ ਸਕਦਾ ਉਤੋਂ ਭਾਵੇਂ ਜੋ ਮਰਦੇ ਬਿਲਕੁਲ ਇਸ ਤਰੀਏ ਬਿਲਕੁਲ ਇਸ ਤਰੀਏ ਤੇ ਤੁਸੀਂ ਪਾਕਿਸਤਾਨ تشریف لے आओ तो, तो, तो फिर इंशा अल्लाह मुलाकात ਹੋਏਗੀ ਜੀ ਵਈ ਪੱਕਾ ਉਹ Nasrullah Babar bhi osai hai wo bhi mera gal karta rehanda main ke oh utthe chal gaya canada ji ohda bhara advocate hai ਉਹ ਵੀ ਮੈਨੂੰ ਆਂਦਾ ਸੀ ਮੈਂ ਕਿਹਾ ਨਹੀਂ ਜ਼ਰੂਰ ਦਿਲ بڑا ਕਰਦਾ ਨਾਲੇ ਮੇਰੇ ਨਾਨਕੇ ਦੇ ਵੜਾਇਚ ਨੇ ਰੜਿਆਲਾ ਮੜਿਆਲਾ ਗੁਜਰਾਵਾਲੇ ਆ ਮੰਡਿਆਲਾ ਜੀ ਮੜਿਆਲਾ ਤੇ ਮੜਿਆਲਾ ਤੇ ਹਰਾਵਲੀ ਵਾਲੇ ਬਸ ਦੋ ਪਿੰਡ ਜੀ ਆ ਉਹਨਾਂ ਤੇ ਉਹ ਮੇਰਗਾ ਤੇ ਉਹਨਾਂ ਗੁਜਰਾਵਾਲੇ ਦਾ ਹਿੱਸਾ ਹੋ ਗਿਆ ਜੀ ਹਾਂ ਜੀ ਗੁਜਰਾਵਾਲਾ ਦਾ ਹਿੱਸਾ ਮੇਰੀ ਪਛਾਣ ਗੁਜਰਾਵਾਲੇ ਦੀ ਹੈ ਅੱਛਾ ਏ ਮੈਂ ਉਦੋਂ 4 ਸਾਲ ਦਾ ਸੀ ਜਦੋਂ ਤੱਕ